ਪੰਜਾਬ 'ਚ ਮਾਰਕੀਟ ਕਮੇਟੀ ਦੇ ਚੇਅਰਮੈਨ ਦੀ ਨਿਯੁਕਤੀ। ਸੀਐਮ ਮਾਨ ਨੇ ਅਠਾਸੀ ਮਾਰਕੀਟ ਕਮੇਟੀਆਂ ਦੇ ਲਗਾਏ ਚੇਅਰਮੈਨ। ਬੋਲੇ, ਸਾਰੇ ਵਲੰਟੀਅਰਸ ਤਨਦੇਹੀ ਦੇ ਨਾਲ ਨਿਭਾਉਣਗੇ ਆਪਣੀ ਜ਼ਿੰਮੇਵਾਰੀ। ਕੌਮੀ ਖੇਤੀ ਨੀਤੀ ਨੂੰ ਰੱਦ ਕਰੇਗੀ ਪੰਜਾਬ ਸਰਕਾਰ। ਕੱਲ ਪੰਜਾਬ ਵਿਧਾਨ ਸਭਾ ਦੇ ਵਿੱਚ ਡਰਾਫਟ ਨੂੰ ਰੱਦ ਕਰਨ ਦੇ ਲਈ ਮਤਾ ਕੀਤਾ ਜਾਵੇਗਾ ਪੇਸ਼। ਖੇਤੀਬਾੜੀ ਮੰਤਰੀ ਪੇਸ਼ ਕਰਨਗੇ ਪ੍ਰਸਤਾਵ। ਕਾਂਗਰਸੀ ਆਗੂ ਪ੍ਰਤਾਪ ਸਿੰਘ ਬਾਜਵਾ ਦਾ ਵੱਡਾ ਦਾਅਵਾ, ਬੋਲੇ ਦਿਲਜੀਤ ਦੇ ਸ਼ੋਅ ਦੀ ਤਰ੍ਹਾਂ ਕਾਂਗਰਸ ਦੇ ਵਿੱਚ ਐਡਵਾਂਸ ਬੁਕਿੰਗ ਕਰਵਾ ਰਹੇ ਨੇ ਆਪ ਵਿਧਾਇਕ। aman arora ਦਾ ਪਲਟਵਾਰ, ਬਾਜਵਾ ਨੇ ਤਾਂ ਖੁਦ bjp 'ਚ ਕਰਵਾਈ ਹੋਈ ਹੈ ਬੁਕਿੰਗ। ਕਿਸਾਨ ਆਗੂ ਬਲਬੀਰ ਸਿੰਘ ਰਾਜੇਵਾਲ ਦਾ ਵੱਡਾ ਦਾਅਵਾ, ਬੋਲੇ ਸਾਡੇ ਸਾਥੀਆਂ ਨੇ ਕੇਂਦਰ ਨੂੰ ਪੱਚੀ ਤੋਂ ਤੀਹ ਫੀਸਦ ਫਸਲ ਦੀ ਐਮਐਸਪੀ ਤੇ ਖਰੀਦ ਦੀ ਕੀਤੀ ਪੇਸ਼ਕਸ਼। ਤਾਂ ਸ਼ੰਭੂ ਖਨੌਰੀ ਮੋਰਚੇ ਨੇ ਦਾਅਵੇ ਨੂੰ ਦੱਸਿਆ ਝੂਠਾ, ਕਿਹਾ ਮੁਆਫੀ ਮੰਗਣ ਰਾਜੇਵਾਲ। ਪੀਐਮ ਮੋਦੀ ਦੇ ਵੱਲੋਂ ਕਿਸਾਨ ਸਨਮਾਨ ਨਿਧੀ ਦੀ ਉੱਨੀਵੀਂ ਕਿਸ਼ਤ ਜਾਰੀ। ਦੇਸ਼ ਭਰ ਦੇ ਨੌਂ ਕਰੋੜ ਅੱਸੀ ਲੱਖ ਕਿਸਾਨਾਂ ਦੇ ਬੈਂਕ ਖਾਤਿਆਂ ਦੇ ਵਿੱਚ ਬਾਈ ਹਜ਼ਾਰ ਕਰੋੜ ਰੁਪਏ ਟ੍ਰਾਂਸਫਰ। ਯੋਜਨਾ ਦੇ ਤਹਿਤ ਹਰ ਕਿਸਾਨ ਨੂੰ ਹਰ ਸਾਲ ਮਿਲਦੀਆਂ ਨੇ ਦੋ ਦੋ ਹਜ਼ਾਰ ਦੀਆਂ ਤਿੰਨ ਕਿਸ਼ਤਾਂ। ਸਤਿ ਸ੍ਰੀ ਅਕਾਲ, ਨਮਸਕਾਰ, ਗੌਰਵ ਸ਼ੁਕਲਾ ਮੈਂ ਹਾਂ ਤੁਹਾਡੇ ਨਾਲ ਤੇ ਹਾਜ਼ਰ ਹਾਂ ਫਰਕ ਤਾਂ ਪੈਂਦਾ ਹੈ ਲੈ ਕੇ। ਫਰਕ ਤਾਂ ਪੈਂਦਾ ਦੇ ਵਿੱਚ ਅੱਜ ਜ਼ਿਕਰ ਅਸੀਂ ਕਰਾਂਗੇ ਆਪਣੀ ਸੀਟ ਰਿਜ਼ਰਵ ਕਰਵਾਉਣ ਵਾਲੀ ਸਿਆਸਤ ਦੀ। ਜੀ ਹਾਂ, ਆਪਾਂ ਰੇਲਵੇ ਦੇ ਵਿੱਚ ਜਾਂ ਕੋਈ ਬੱਸ ਦੀ ਜਾਂ ਪਲੇਨ ਦੀ ਟਿਕਟ ਬੁੱਕ ਕਰਵਾਉਣੀ ਹੁੰਦੀ ਹੈ ਤਾਂ ਆਪਣੀ ਸੀਟ ਨੂੰ ਰਿਜ਼ਰਵ ਕਰਵਾ ਲੈਂਦੇ ਹਾਂ। ਤਾਂ ਕਿ ਸਿਆਸਤ ਦੇ ਵਿੱਚ ਵੀ ਸੀਟ ਰਿਜ਼ਰਵ ਕਰਵਾਉਣ ਵਾਲਾ ਦਾਅ ਖੇਡਿਆ ਜਾ ਰਿਹਾ ਹੈ, ਅੱਜ ਜ਼ਿਕਰ ਹੋਏਗਾ, ਅੱਜ ਦੇ ਸ਼ੋਅ 'ਚ ਜ਼ਿਕਰ ਕਰਾਂਗੇ। ਤੇ ਨਾਲ ਹੀ ਗੱਲ ਐਮਐਸਪੀ ਦੀ। ਐਮਐਸਪੀ ਦੇ ਮੁੱਦੇ ਦੇ ਉੱਤੇ ਤਰ੍ਹਾਂ ਤਰ੍ਹਾਂ ਦੀਆਂ ਸਟੇਟਮੈਂਟਸ ਦੇ ਵਿਚਾਲੇ ਇੱਕ ਆਡੀਓ ਵਾਇਰਲ ਹੋ ਰਹੀ ਹੈ। ਉਹ ਆਡੀਓ ਦੇ ਵਿੱਚ ਕੌਣ ਕੀ ਬੋਲ ਰਿਹਾ ਹੈ, ਉਹ ਵੀ ਤੁਹਾਨੂੰ ਅੱਜ ਦੱਸਾਂਗੇ। ਤੇ ਗੱਲ ਤਲਾਬ ਦੇ ਵਿੱਚ ਬਦਲ ਚੁੱਕੀ ਸੜਕ ਤੋਂ ਪੈਦਾ ਹੋਈ ਪਰੇਸ਼ਾਨੀ ਦੀ ਵੀ, ਇਹ ਆਮ ਲੋਕਾਂ ਦੀ ਗੱਲ ਹੈ ਜੋ ਸਾਡੇ ਸ਼ੋਅ 'ਚ ਹੁੰਦੀ ਹੈ ਤੇ ਹੋਣੀ ਜ਼ਰੂਰੀ ਵੀ ਹੈ। ਤੇ ਜ਼ਿਕਰ ਉਹਨਾਂ ਮਨਚਲਿਆਂ ਦੀ ਵੀ ਜਿਨ੍ਹਾਂ ਦੀ ਹਰਕਤ ਦੀ ਵਜ੍ਹਾ ਦੇ ਨਾਲ ਕਿਸੇ ਦੀ ਜਾਨ ਚਲੀ ਗਈ। ਇਹ ਸਾਰੀਆਂ ਖਬਰਾਂ ਤੁਹਾਡੇ ਨਾਲ ਸਾਹਮਣੇ ਰੱਖਾਂਗੇ, ਪਰ ਸ਼ੁਰੂਆਤ ਕਰਨ ਜਾ ਰਹੇ ਹਾਂ। ਸ਼ੁਰੂਆਤ ਆਮ ਆਦਮੀ ਪਾਰਟੀ ਦੇ ਨਾਲ ਜੁੜੀ ਹੋਈ, ਸ਼ੁਰੂਆਤ ਅਠਾਸੀ ਮਾਰਕੀਟ ਕਮੇਟੀਆਂ ਦੇ ਨਾਲ ਜੁੜੀ ਹੋਈ ਔਰ ਮਾਰਕੀਟ ਕਮੇਟੀਆਂ ਦੇ ਚੇਅਰਮੈਨ ਦੇ ਨਾਲ ਜੁੜੀ ਹੋਈ ਅਹਿਮ ਖਬਰ ਹੈ। ਇਸ ਦੇ ਨਾਲ ਸ਼ੁਰੂਆਤ ਪੰਜਾਬ ਦੇ ਵਿੱਚ ਮਾਰਕੀਟ ਕਮੇਟੀਆਂ ਦੇ ਚੇਅਰਮੈਨ ਦੀ ਨਿਯੁਕਤੀ ਕਰ ਦਿੱਤੀ ਗਈ ਹੈ। ਸੀਐਮ ਮਾਨ ਨੇ ਮਾਰਕੀਟ ਕਮੇਟੀਆਂ ਦੇ ਚੇਅਰਮੈਨ ਲਗਾਏ ਨੇ। ਅਠਾਸੀ ਮਾਰਕੀਟ ਕਮੇਟੀਆਂ ਦੇ ਚੇਅਰਮੈਨ ਨਿਯੁਕਤ ਕਰ ਦਿੱਤੇ ਗਏ। ਸੀਐਮ ਮਾਨ ਨੇ ਸੋਸ਼ਲ ਮੀਡੀਆ ਦੇ ਉੱਤੇ ਇਸ ਦੀ ਜਾਣਕਾਰੀ ਦਿੱਤੀ। ਸਾਰਿਆਂ ਨੂੰ ਨਵੀਂ ਜ਼ਿੰਮੇਵਾਰੀ ਦੀਆਂ ਸ਼ੁਭਕਾਮਨਾਵਾਂ। ਵਲੰਟੀਅਰ ਸਾਹਿਬਾਨ ਤਨਦੇਹੀ ਦੇ ਨਾਲ ਜ਼ਿੰਮੇਵਾਰੀ ਨਿਭਾਉਣਗੇ। ਖੈਰ, ਆਮ ਤੌਰ ਤੇ ਜਿਹੜੀਆਂ ਚੇਅਰਮੈਨੀਆਂ ਵੰਡੀਆਂ ਜਾਂਦੀਆਂ ਨੇ ਉਸ ਦੇ ਵਿੱਚ ਇਹ ਚੀਜ਼ ਦਾ ਧਿਆਨ ਰੱਖਿਆ ਜਾਂਦਾ ਹੈ ਜੋ ਮੈਂ ਜ਼ਿਕਰ ਕਰ ਰਿਹਾ ਕਿ ਜਦੋਂ ਇਲੈਕਸ਼ਨ ਹੁੰਦੇ ਆ ਕਈਆਂ ਨੂੰ ਟਿਕਟ ਨਹੀਂ ਮਿਲ ਪਾਉਂਦੀ, ਕੋਈ ਮੰਤਰੀ ਨਹੀਂ ਬਣ ਪਾਉਂਦਾ ਜਾਂ ਕਿਸੇ ਨੂੰ ਕੋਈ ਹੋਰ ਅਹੁਦਾ ਨਹੀਂ ਮਿਲ ਪਾਉਂਦਾ, ਤਾਂ ਫਿਰ ਇਸ ਤਰੀਕੇ ਨਾਲ ਮਾਰਕੀਟ ਕਮੇਟੀ ਦੀ ਚੇਅਰਮੈਨੀ ਜਾਂ ਹੋਰ ਜਿਹੜੇ ਵੱਖ-ਵੱਖ ਡਿਪਾਰਟਮੈਂਟ ਹੁੰਦੇ ਨੇ ਉਹਨਾਂ ਦੀ ਕਮਾਨ ਦੇ ਕੇ ਵੀ ਕਿਤੇ ਨਾ ਕਿਤੇ ਪਾਰਟੀ ਦੇ ਕਾਡਰ ਨੂੰ ਮਜ਼ਬੂਤ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਤਾਂ ਕਰੀਬ ਤਿੰਨ ਸਾਲ ਬਾਅਦ ਜਿਹੜਾ ਇਹ ਫੈਸਲਾ ਲਿਆ ਗਿਆ, ਅਠਾਸੀ ਮਾਰਕੀਟ ਕਮੇਟੀ ਦੇ ਚੇਅਰਮੈਨ ਜਿਹੜੇ ਲਗਾਏ ਗਏ ਨੇ। ਔਰ ਕਾਬਲੇ ਗੌਰ ਇਹ ਵੀ ਹੈ ਕਿ ਇੱਕ ਝਟਕੇ ਦੇ ਵਿੱਚ ਅਠਾਸੀ ਮਾਰਕੀਟ ਕਮੇਟੀ ਦੇ ਚੇਅਰਮੈਨ ਲਗਾ ਦਿੱਤੇ ਗਏ। ਪੰਕਜ ਕਪਾਹੀ ਸਾਡੇ ਸਹਿਯੋਗੀ ਇਸ ਸਮੇਂ ਸਾਡੇ ਨਾਲ ਨੇ, ਉਹਨਾਂ ਤੋਂ ਰੁਖ ਕਰਦੇ ਹਾਂ, ਪੰਕਜ ਦਾ ਰੁਖ ਕਰਦੇ ਹਾਂ। ਪੰਕਜ, ਕੀ ਕੁਝ ਤੁਹਾਡੇ ਕੋਲ ਜਾਣਕਾਰੀ, ਅਠਾਸੀ ਮਾਰਕੀਟ ਕਮੇਟੀ ਦੇ ਚੇਅਰਮੈਨ ਲਗਾਏ ਗਏ ਨੇ?
ਦੇਖੋ, ਲਗਾਤਾਰ ਇੰਤਜ਼ਾਰ ਕੀਤਾ ਜਾ ਰਿਹਾ ਸੀਗਾ। ਜਿਹੜੇ ਵਲੰਟੀਅਰ ਹੁੰਦੇ ਨੇ, ਜਿਹੜੇ ਜਿਨ੍ਹਾਂ ਨੂੰ ਲੱਗਦਾ ਹੈ ਕਿ ਕਿਤੇ ਨਾ ਕਿਤੇ ਪਾਰਟੀ ਐਡਜਸਟਮੈਂਟ ਕਰੇਗੀ, ਉਹ ਇੰਤਜ਼ਾਰ ਲੰਮੇ ਸਮੇਂ ਤੋਂ ਕਰ ਰਹੇ ਸੀਗੇ, ਤਾਂ ਹੁਣ ਇਹ ਫੈਸਲਾ ਲਿੱਤਾ ਗਿਆ। ਕਿਤੇ ਨਾ ਕਿਤੇ ਦੋ ਹਜ਼ਾਰ ਸਤਾਈ ਵਾਲੇ ਪਾਸੇ ਵੀ ਆਪਣੇ ਵਲੰਟੀਅਰ ਜਾਂ ਆਪਣੇ ਵਰਕਰਾਂ ਨੂੰ ਐਡਜਸਟ ਕਰਨ ਦੀ ਕੋਸ਼ਿਸ਼ ਜਿਹੜੀ ਆਮ ਆਦਮੀ ਪਾਰਟੀ ਦੇ ਵੱਲੋਂ ਕੀਤੀ ਗਈ ਹੈ, ਕਿਉਂਕਿ ਦੋ ਦਿੱਲੀ ਇਲੈਕਸ਼ਨ ਤੋਂ ਬਾਅਦ ਕਈ ਸਾਰੀਆਂ ਤਸਵੀਰਾਂ ਜਿਹੜੀਆਂ ਨੇ ਬਦਲੀਆਂ ਬਦਲੀਆਂ ਸਰਕਾਰ ਦੇ ਵਿੱਚ ਵੀ ਨਜ਼ਰ ਆ ਰਹੀਆਂ ਨੇ। ਔਰ ਹੁਣ ਅਠਾਸੀ ਨਵੇਂ ਜਿਹੜੇ ਨੇ ਉਹ ਮਾਰਕੀਟ ਮਾਰਕੀਟ ਕਮੇਟੀ ਦੇ ਚੇਅਰਮੈਨ ਲਗਾਏ ਗਏ। ਅੰਮ੍ਰਿਤਸਰ ਦੀ ਗੱਲ ਕੀਤੀ ਜਾਵੇ, ਦੋ ਅੰਮ੍ਰਿਤਸਰ ਦੇ ਵਿੱਚ ਅਟਾਰੀ ਤੇ ਸੀਮਾ ਸੋਢੀ ਹੋਰਾਂ ਨੂੰ ਥਾਂ ਦਿੱਤੀ, ਔਰ ਇਸੇ ਤਰੀਕੇ ਨਾਲ ਬਰਨਾਲਾ ਦੀ ਗੱਲ ਕੀਤੀ ਜਾਵੇ, ਪਰਮਿੰਦਰ ਭੰਗੂ ਹੋਰਾਂ ਨੂੰ ਲਗਾਇਆ ਗਿਆ ਬਰਨਾਲੇ ਦੇ ਵਿੱਚ, ਗੁਰਜੋਤ ਹੋਰਾਂ ਨੂੰ ਵੀ ਲਗਾਇਆ ਗਿਆ। ਇਸੇ ਤਰੀਕੇ ਨਾਲ ਬਠਿੰਡਾ ਦੇ ਵਿੱਚ ਬਲਜੀਤ ਬੱਲੀ ਹੋਰਾਂ ਨੂੰ। ਇਹ ਸਾਰੇ ਨਾਮ ਜਿਹੜੇ ਨੇ ਟੀਵੀ ਸਕਰੀਨ ਤੇ ਵੀ ਅਸੀਂ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਨਵੀਂ ਜਿਹੜੇ ਮਾਰਕੀਟ ਕਮੇਟੀ ਦੇ ਚੇਅਰਮੈਨਾਂ ਦੇ ਵੱਲੋਂ ਨਿਯੁਕਤੀ ਜਿਹੜੀ ਹੈ ਉਹ ਕੀਤੀ ਗਈ ਹੈ, ਔਰ ਮੁੱਖ ਮੰਤਰੀ ਭਗਵੰਤ ਮਾਨ ਨੇ ਟਵੀਟ ਕਰਕੇ ਇਸ ਦੀ ਜਾਣਕਾਰੀ ਸਾਂਝੀ ਕੀਤੀ ਹੈ।
ਸ਼ੁਕਰੀਆ ਪੰਕਜ, ਧੰਨਵਾਦ ਸਾਡੇ ਨਾਲ ਜੁੜਨ ਦੇ ਲਈ। ਜੋ ਜ਼ਿਕਰ ਪੰਕਜ ਕਰ ਰਹੇ ਨੇ, ਡੈਫੀਨਿਟਲੀ ਤੁਸੀਂ ਇਸ ਨੂੰ ਦਿੱਲੀ ਇਲੈਕਸ਼ਨ ਦੇ ਨਾਲ ਜੋੜ ਕੇ ਦੇਖ ਸਕਦੇ ਹੋ ਜਾਂ ਫਿਰ ਇਸ ਨੂੰ ਜੋੜਿਆ ਜਾਏਗਾ, ਕਿਉਂਕਿ ਦਿੱਲੀ ਇਲੈਕਸ਼ਨ ਦੇ ਵਿੱਚ ਹਾਰ ਤੋਂ ਬਾਅਦ ਹੁਣ ਦੋ ਹਜ਼ਾਰ ਸਤਾਈ ਦੇ ਵਿੱਚ ਪੰਜਾਬ ਦੀ ਚੁਣੌਤੀ ਆਮ ਆਦਮੀ ਪਾਰਟੀ ਦੇ ਸਾਹਮਣੇ ਡੈਫੀਨਿਟਲੀ ਹੈਗੀ ਹੈ ਤੇ ਉਸ ਤੋਂ ਕਿਵੇਂ ਪਾਰ ਪਾਣਾ। ਤਾਂ ਪਾਰ ਪਾਉਣ ਦਾ ਸਭ ਤੋਂ ਪਹਿਲਾ ਫਾਰਮੂਲਾ ਇਹੀ ਹੁੰਦਾ ਹੈ ਕਿ ਜਿਹੜੇ ਪਾਰਟੀ ਦੇ ਵਰਕਰ ਨੇ ਉਹਨਾਂ ਦੇ ਵਿੱਚ ਜੋਸ਼ ਭਰਿਆ ਜਾਵੇ ਤੇ ਉਹਨਾਂ ਦੇ ਜਿਹੜੇ ਕੰਸਰਨਸ ਨੇ ਉਹਨਾਂ ਨੂੰ ਦੂਰ ਕੀਤਾ ਜਾਵੇ। ਤਾਂ ਪਿਛਲੇ ਕੁਝ ਦਿਨਾਂ ਦੇ ਵਿੱਚ ਵਿਧਾਇਕ ਜਿਹੜੇ ਹੈਗੇ ਨੇ ਉਹਨਾਂ ਨਾਲ ਮੀਟਿੰਗਾਂ ਹੁੰਦੀਆਂ ਨੇ, ਜਿਹੜੇ ਐਸਐਸਪੀ ਡੀਸੀਜ਼ ਨੇ ਉਹਨਾਂ ਨੂੰ ਆਦੇਸ਼ ਦਿੱਤੇ ਗਏ। ਇਹ ਵੀ ਤੈਅ ਕੀਤਾ ਗਿਆ ਕਿ ਜੇ ਵਿਧਾਇਕ ਜੇਕਰ ਕੋਈ ਭ੍ਰਿਸ਼ਟਾਚਾਰ ਦਾ ਮਾਮਲਾ ਆਉਂਦਾ ਹੈ ਤਾਂ ਫਿਰ ਉਹਦੀ ਜਵਾਬਦੇਹੀ ਹੋਏਗੀ। ਇੱਕ ਤਰੀਕੇ ਨਾਲ ਇਹ ਵੀ ਮੈਸੇਜ ਅਧਿਕਾਰੀਆਂ ਤੱਕ ਪਹੁੰਚਾਇਆ ਗਿਆ ਕਿ ਵਿਧਾਇਕਾਂ ਦੀ ਗੱਲ ਤੁਹਾਨੂੰ ਸੁਣਨੀ ਹੋਵੇਗੀ। ਫਿਰ ਦੂਜੇ ਪਾਸੇ ਜੇ ਮੈਂ ਜ਼ਿਕਰ ਕਰਾਂ, ਇਹ ਜਿਹੜੀ ਅਠਾਸੀ ਚੇਅਰਮੈਨ ਦੇ ਚੇਅਰਮੈਨੀਆਂ ਵੰਡੀਆਂ ਗਈਆਂ ਨੇ, ਇਸ ਦਾ ਬਹੁਤ ਸਿੱਧਾ ਜਿਹਾ ਮਤਲਬ ਹੈ ਕਿ ਜਿਹੜਾ ਕਾਡਰ ਹੈ ਉਸ ਨੂੰ ਨਾਲ ਜੋੜਨ ਦੀ ਕੋਸ਼ਿਸ਼ ਹੈ ਕਿ ਜੇ ਇੱਕ ਇਲਾਕੇ ਦੇ ਵਿੱਚ ਮਾਰਕੀਟ ਕਮੇਟੀ ਦਾ ਕੋਈ ਚੇਅਰਮੈਨ ਬਣ ਗਿਆ ਤਾਂ ਫਿਰ ਇੱਕ ਮੈਸੇਜ ਹੋ ਜਾਂਦਾ ਹੈ ਕਿ ਹਾਂ, ਹੋਰ ਵੀ ਕਿਸੇ ਦਾ ਨੰਬਰ ਲੱਗ ਸਕਦਾ ਹੈ, ਜੇ ਤੁਹਾਨੂੰ ਵਿਧਾਇਕੀ ਵਾਲੀ ਟਿਕਟ ਨਾ ਮਿਲੀ ਤਾਂ ਚੇਅਰਮੈਨੀ ਮਿਲ ਜਾਏਗੀ, ਮਾਰਕੀਟ ਕਮੇਟੀ ਦੀ ਚੇਅਰਮੈਨੀ ਮਿਲ ਜਾਏਗੀ, ਤਾਂ ਇਸ ਤਰੀਕੇ ਨਾਲ ਹੋਏਗਾ। ਸੀਐਮ ਨੇ ਟਵੀਟ ਕਰਕੇ ਜਾਣਕਾਰੀ ਦਿੱਤੀ ਹੈ। ਕਾਬਲੇ ਗੌਰ ਹੈ, ਦੋ ਅੰਮ੍ਰਿਤਸਰ ਦੇ ਵਿੱਚ ਅਟਾਰੀ ਤੇ ਰਈਆ, ਔਰ ਇਸ ਤੋਂ ਬਾਅਦ ਬਰਨਾਲਾ, ਬਠਿੰਡਾ, ਫਤਿਹਗੜ੍ਹ ਸਾਹਿਬ ਦੇ ਵਿੱਚ ਤਿੰਨ ਸਬ ਡਿਵੀਜ਼ਨ ਨੇ, ਤਿੰਨਾਂ ਦੇ ਵਿੱਚ ਮਾਰਕੀਟ ਕਮੇਟੀ ਦੇ ਜਿਹੜੇ ਲਗਾਏ ਗਏ ਨੇ ਚੇਅਰਮੈਨ, ਉਸ ਤੋਂ ਬਾਅਦ ਫਾਜ਼ਿਲਕਾ, ਫਿਰੋਜ਼ਪੁਰ, ਤੇ ਸੀਐਮ ਨੇ ਇਹ ਸਾਰੀ ਲਿਸਟ ਆਪਣੀ ਸੋਸ਼ਲ ਮੀਡੀਆ ਦੇ ਉੱਤੇ ਪਾਈ ਹੋਈ ਹੈ, ਜਿਹੜੀ ਅਸੀਂ ਤੁਹਾਨੂੰ ਦਿਖਾ ਵੀ ਰਹੇ ਹਾਂ। ਫਿਰੋਜ਼ਪੁਰ, ਗੁਰਦਾਸਪੁਰ, ਹੁਸ਼ਿਆਰਪੁਰ, ਜਲੰਧਰ, ਕਪੂਰਥਲਾ, ਲੁਧਿਆਣਾ, ਮਾਨਸਾ, ਮੋਗਾ ਔਰ ਮੁਕਤਸਰ ਸਾਹਿਬ, ਮੋਹਾਲੀ, ਪਠਾਨਕੋਟ, ਪਟਿਆਲਾ, ਰੋਪੜ, ਸੰਗਰੂਰ, ਮਲੇਰਕੋਟਲਾ, ਤਰਨਤਾਰਨ, ਯਾਨੀ ਕਿ ਤਕਰੀਬਨ ਪੂਰੇ ਪੰਜਾਬ ਦੇ ਵਿੱਚ ਜਿਹੜੀਆਂ ਮਾਰਕੀਟ ਕਮੇਟੀਆਂ ਨੇ ਉਹਨਾਂ ਦੇ ਚੇਅਰਮੈਨਾਂ ਦੀ ਨਿਯੁਕਤੀ ਕਰ ਦਿੱਤੀ ਗਈ ਹੈ। ਹੁਣ ਅੱਗੇ ਵਧਦੇ ਹਾਂ ਤੇ ਗੱਲ ਸਿਆਸਤ ਦੀ, ਕਿਉਂਕਿ ਸਤਾਈ ਨੂੰ ਲੈ ਕੇ ਹੀ ਮਾਰਕੀਟ ਕਮੇਟੀਆਂ ਦੇ ਚੇਅਰਮੈਨਾਂ ਦੀ ਨਿਯੁਕਤੀ ਦਾ ਜ਼ਿਕਰ ਕੀਤਾ ਜਾ ਰਿਹਾ ਹੈ, ਪਰ ਦੂਜੇ ਪਾਸੇ ਸਤਾਈ ਤੋਂ ਪਹਿਲਾਂ ਬੱਤੀ ਵਾਲਾ ਦਾਅਵਾ ਕੀਤਾ ਜਾ ਰਿਹਾ partap bajwa ਦੇ ਵੱਲੋਂ। partap bajwa ਨੇ ਇੱਕ ਵਾਰ ਮੁੜ ਤੋਂ ਦਾਅਵਾ ਕੀਤਾ ਹੈ ਕਿ ਪੰਜਾਬ ਦੇ ਬੱਤੀ ਆਮ ਆਦਮੀ ਪਾਰਟੀ ਵਿਧਾਇਕ ਉਹਨਾਂ ਦੇ ਸੰਪਰਕ ਦੇ ਵਿੱਚ ਨੇ। ਅਤੇ ਬਾਜਵਾ ਦੇ ਇਸ ਦਾਅਵੇ ਤੋਂ ਬਾਅਦ ਸੂਬੇ ਦੀ ਸਿਆਸਤ ਭਖ ਗਈ। ਬਾਜਵਾ ਨੇ ਕਿਹਾ ਕਿ ਦਲਜੀਤ ਦੋਸਾਂਝ ਦੇ ਸ਼ੋਅ ਦੀ ਤਰ੍ਹਾਂ ਆਮ ਆਦਮੀ ਪਾਰਟੀ ਦੇ ਕਈ ਵਿਧਾਇਕ ਕਾਂਗਰਸ ਦੇ ਵਿੱਚ ਐਡਵਾਂਸ ਟਿਕਟ ਬੁੱਕ ਕਰਵਾ ਰਹੇ ਨੇ।
जैसे दिलजीत दोसांझ के जो शो होता है उसकी एडवांस बुकिंग होती है, जो अगले साल शो होगा अब टिकटें बिकती हैं, तो ये एडवांस बुकिंग करा रहे हैं हमारे साथ। मैं नाम नहीं आपको बताऊंगा, जितना नंबर बता रखा बिल्कुल है।
ਇਹ ਪਤਾ ਲੱਗਿਆ ਕਿ ਉਹ ਆਪਦੇ ਭਰਾ ਦੇ ਜ਼ਰੀਏ ਉਹ bjp ਦੇ ਵਿੱਚ ਆਲਰੇਡੀ ਸੈਟਿੰਗਾਂ ਨੇ ਜਿਹੜੀਆਂ ਉਹ ਕਰਦੇ ਫਿਰਦੇ ਨੇ, ਕਿਉਂਕਿ ਪਤਾ ਵੀ ਕਾਂਗਰਸ ਡੁੱਬਦਾ ਜਹਾਜ਼ ਹੈ, ਕਾਂਗਰਸ ਦਾ ਵੱਟਿਆ ਪੰਜਾਬ 'ਚ ਕੁਛ ਨਹੀਂ ਜਾਣਾ।
ਬਾਜਵਾ ਦੇ ਇਸ ਦਾਅਵੇ ਤੇ ਆਮ ਆਦਮੀ ਪਾਰਟੀ ਨੇ ਵੀ ਪਲਟਵਾਰ ਕੀਤਾ ਅਤੇ ਕਿਹਾ ਕਿ ਬਾਜਵਾ ਨੇ ਤਾਂ ਖੁਦ ਭਾਜਪਾ ਦੀ ਐਡਵਾਂਸ ਬੁਕਿੰਗ ਕਰਵਾਈ ਹੈ।
ਪ੍ਰੈਮਿਸਿਸ ਆਫ the Vidhan Sabha, ਮੈਂ ਫੇਰ ਗੱਲ ਕਹਿਣਾ ਕਿ ਇਹਨਾਂ ਦੇ ਬੱਤੀ ਐਮਐਲਏ ਮੇਰੇ ਨਾਲ ਇਨ ਟੱਚ ਹੈ, ਮੇਰੇ ਐਮਐਲਏ ਨਹੀਂ, ਇਹਨਾਂ ਦੇ ਮੰਤਰੀ ਵੀ ਇਨ ਟੱਚ ਹੈ।
ਇੱਥੇ ਤੱਕ ਹੀ ਨਹੀਂ ਬਲਕਿ aman arora ਨੇ ਬਾਜਵਾ ਦੀ ਬੈਂਗਲੁਰੂ ਫਿਰੀ ਤੇ ਵੀ ਸਵਾਲ ਚੁੱਕ ਦਿੱਤੇ, ਜਿਸ ਤੇ ਬਾਜਵਾ ਦਾ ਵੀ ਜਵਾਬ ਸਾਹਮਣੇ ਆਇਆ।
ਬੰਗਲੌਰ ਮੈਂ ਜ਼ਰੂਰ ਗਿਆ ਸੀ, ਮੈਂ ਉੱਥੇ ਹੀ ਗਿਆ ਸੀ ਜਿੱਥੇ ਜ਼ਿਆਦਾਤਰ ਕੇਜਰੀਵਾਲ ਸਾਹਿਬ ਤੇ ਭਗਵੰਤ ਜਾਂਦਾ ਹੁੰਦਾ, ਜਿੰਦਲ ਫਾਰਮਸ ਤੇ ਮੈਂ ਗਿਆ ਸੀ ਤੇ ਸਿਹਤ ਦੀ ਵਜ੍ਹਾ ਕਾਰਨ ਕਿਹਾ ਸੀ, ਮਿਲਣ ਮੈਂ ਕਿਸੇ ਨੂੰ ਨਹੀਂ ਸੀ ਗਿਆ।
ਧੂੰਆਂ ਜਿਹੜਾ ਇਹ ਬੰਗਲੌਰ ਦੇ ਵਿੱਚ ਉੱਠ ਰਿਹਾ ਹੈ। ਬਾਜਵਾ ਸਾਹਿਬ ਪਿੱਛੇ ਜੇ ਬੰਗਲੌਰ ਕੀ ਕਰਨ ਗਏ ਸੀਗੇ ਰਾਹੁਲ ਗਾਂਧੀ ਜੀ, ਇਹਦਾ ਜ਼ਰਾ ਮਾੜਾ ਮੋਟਾ ਜਿਹੜੇ ਉੱਗ ਸੁੱਗ ਜਿਹੜੀ ਉਹ ਕੱਢ ਲੈਣ।
ਫਿਲਹਾਲ ਆਪੋ ਆਪਣੀ ਪਾਰਟੀਆਂ ਨੂੰ ਲੈ ਕੇ ਲੀਡਰ ਵੱਡੇ ਵੱਡੇ ਦਾਅਵੇ ਕਰ ਰਹੇ ਨੇ, ਪਰ ਅਸਲ 'ਚ ਐਡਵਾਂਸ ਬੁਕਿੰਗ ਕਰਵਾ ਕੌਣ ਰਿਹਾ ਹੈ ਇਹ ਸਮਾਂ ਹੀ ਦੱਸੇਗਾ। ਜੇ ਇਹ ਸਿਆਸਤ ਹੈ, ਕਹਿੰਦੇ ਸਿਆਸਤ ਦੇ ਵਿੱਚ ਕੀ ਹੋ ਜਾਵੇ ਕੁਝ ਨਹੀਂ ਪਤਾ, ਰਾਤੋਂ ਰਾਤ ਬਦਲ ਜਾਂਦੀ ਹੈ। ਰਾਤੋਂ ਰਾਤ ਸਿਆਸਤ ਦੇ ਵਿੱਚ ਸਿਆਸਤ ਕਰਨ ਵਾਲੇ ਆਗੂਆਂ ਦੇ ਮਨ ਬਦਲ ਜਾਂਦੇ ਨੇ, ਜਿਹੜੀ ਪਾਰਟੀ ਦੀ ਵਿਚਾਰਧਾਰਾ ਦੇ ਨਾਲ ਤਾਲੁਕ ਨਹੀਂ ਰੱਖਦੇ, ਇਤਫਾਕ ਨਹੀਂ ਰੱਖਦੇ, ਉਸ ਵਾਲੇ ਪਾਸੇ ਜਾ ਕੇ ਵੀ ਖੜੇ ਹੋ ਜਾਂਦੇ ਨੇ। ਤਾਂ ਸਿਆਸਤ ਜਦੋਂ ਇਸ ਤਰੀਕੇ ਨਾਲ ਹੋਵੇ ਕਿ ਇੱਥੇ ਤੰਜ ਕੱਸਣ ਦੇ ਵਿੱਚ ਵੀ ਰੇਸ ਲੱਗੀ ਹੋਵੇ, ਫਿਰ ਫਰਕ ਤਾਂ ਪੈਂਦਾ ਹੈ। ਬੱਤੀ ਵਿਧਾਇਕ ਕਿਹੜੇ ਪਾਸੇ ਜਾਣਗੇ ਦੇਖਣਾ ਹੋਏਗਾ। ਇਸ ਸਭ ਦੇ ਵਿਚਾਲੇ ਅਸੀਂ ਇਜਲਾਸ ਦਾ ਜ਼ਿਕਰ ਕਰ ਰਹੇ ਹਾਂ। ਕੇਂਦਰੀ ਖੇਤੀ ਮੰਡੀਕਰਨ ਨੀਤੀ ਦਾ ਜਿਹੜਾ ਡਰਾਫਟ ਹੈ ਉਸ ਦੇ ਖਿਲਾਫ ਮਤਾ ਪੇਸ਼ ਕੀਤਾ ਜਾਏਗਾ ਮੰਗਲਵਾਰ ਨੂੰ ਪੰਜਾਬ ਵਿਧਾਨ ਸਭਾ ਦੇ ਵਿੱਚ, ਔਰ ਸੂਬੇ ਦੇ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਇਹ ਮਤਾ ਪੇਸ਼ ਕਰਨਗੇ। ਕਾਬਲੇ ਗੌਰ ਹੈ ਕਿ ਕੇਂਦਰ ਦੀ ਸਰਕਾਰ ਦੇ ਵੱਲੋਂ ਇੱਕ ਡਰਾਫਟ ਭੇਜਿਆ ਗਿਆ ਸੀ ਨਵੰਬਰ ਮਹੀਨੇ ਦੇ ਵਿੱਚ ਦੇਸ਼ ਭਰ ਦੀਆਂ ਸਰਕਾਰਾਂ ਨੂੰ, ਔਰ ਉਸ ਦੇ ਵਿੱਚ ਜਿਹੜਾ ਡਰਾਫਟ ਹੈ ਉਸ ਦਾ ਜ਼ਬਰਦਸਤ ਵਿਰੋਧ ਹੋਇਆ। ਔਰ ਕਾਬਲੇ ਗੌਰ ਇਹ ਵੀ ਹੈ ਕਿ ਉਸ ਜਿਹੜੇ ਡਰਾਫਟ ਨੂੰ ਇਹ ਕਿਹਾ ਗਿਆ ਕਿ ਜਿਹੜੇ ਤਿੰਨ ਖੇਤੀ ਕਾਨੂੰਨ ਦੋ ਹਜ਼ਾਰ ਇੱਕੀ ਦੇ ਵਿੱਚ ਰੱਦ ਕੀਤੇ ਗਏ ਸੀ ਅੰਦੋਲਨ ਤੋਂ ਬਾਅਦ, ਉਹਨਾਂ ਦੀ ਬੈਕਡੋਰ ਐਂਟਰੀ ਕਰਵਾਈ ਜਾ ਰਹੀ ਹੈ। ਕਿਸਾਨਾਂ ਨੇ ਵਿਰੋਧ ਕੀਤਾ, ਪੰਜਾਬ ਸਰਕਾਰ ਨੇ ਉਸ ਦੇ ਉੱਤੇ ਚਰਚਾ ਕੀਤੀ ਤੇ ਉਸ ਨੂੰ ਰੱਦ ਕਰਕੇ ਵਾਪਸ ਸਰਕਾਰ ਦੇ ਕੋਲ, ਕੇਂਦਰ ਦੀ ਸਰਕਾਰ ਦੇ ਕੋਲ ਆਲਰੇਡੀ ਭੇਜ ਦਿੱਤਾ ਸੀ। ਤੇ ਦੂਜੇ ਪਾਸੇ ਕਿਸਾਨ ਇਹ ਮੰਗ ਕਰ ਰਹੇ ਸੀ ਕਿ ਤੁਸੀਂ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਸੱਦੋ ਤੇ ਉਸ ਦੇ ਵਿੱਚ ਜਿਹੜਾ ਕੇਂਦਰੀ ਖੇਤੀ ਨੀਤੀ ਦਾ ਡਰਾਫਟ ਹੈ ਉਸ ਨੂੰ ਰੱਦ ਕਰੋ, ਰੈਜ਼ੋਲੂਸ਼ਨ ਲਿਆਓ, ਤਾਂ ਉਹੀ ਹੁੰਦਾ ਹੋਇਆ ਮੰਗਲਵਾਰ ਨੂੰ ਨਜ਼ਰ ਆਇਆ। ਉਧਰ ਵਿਧਾਨ ਸਭਾ ਦੇ ਵਿਸ਼ੇਸ਼ ਇਜਲਾਸ ਦੇ ਪਹਿਲੇ ਦਿਨ ਸਦਨ ਦੇ ਵਿੱਚ ਕਈ ਮੁੱਦਿਆਂ ਦੀ ਗੂੰਜ ਸੁਣਾਈ ਦਿੱਤੀ ਤੇ ਵਿਰੋਧੀ ਧਿਰ ਦੇ ਨਾਲ ਨਾਲ ਸੱਤਾ ਧਿਰ ਦੇ ਵਿਧਾਇਕ ਵੀ ਸਵਾਲ ਲੈ ਕੇ ਆਏ। ਡੇਰਾਬੱਸੀ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ ਹਲਕੇ ਦੀਆਂ ਖਰਾਬ ਸੜਕਾਂ ਦਾ ਮੁੱਦਾ ਚੁੱਕਿਆ।
ਪੰਜੋਖਰਾ ਸਾਹਿਬ ਵਾਲੀ ਸੜਕ ਹੈ, ਉਹਨੂੰ ਜ਼ਰੂਰ ਵੀਹ ਜਾਂ ਪੱਚੀ ਫੁੱਟ ਚੌੜੀ ਕਰਕੇ ਦਿੱਤਾ ਜਾਏ ਤਾਂ ਕਿ ਜਿਹੜੇ ਪੰਜਾਬ ਚੋਂ ਸ਼ਰਧਾਲੂ ਆਉਂਦੇ ਨੇ ਉਹ ਗੁਰੂ ਘਰ ਜਾ ਕੇ ਨਤਮਸਤਕ ਹੋ ਸਕਣ।
ਉਧਰ ਵਿਰੋਧੀ ਧਿਰ ਦੇ ਆਗੂ partap bajwa ਨੇ ਗੁਰਦਾਸਪੁਰ ਸਣੇ ਸੂਬੇ ਦੇ ਵਿੱਚ ਬੰਦ ਪਏ ਇਕਤਾਲੀ ਆਕਸੀਜਨ ਪਲਾਂਟ ਦਾ ਮੁੱਦਾ ਚੁੱਕਿਆ, ਜਿਨ੍ਹਾਂ ਨੂੰ ਸਿਹਤ ਮੰਤਰੀ ਨੇ ਮਾਰਚ ਮਹੀਨੇ ਤੋਂ ਸ਼ੁਰੂ ਕਰਨ ਦਾ ਭਰੋਸਾ ਵੀ ਦਿੱਤਾ।
ਪੈਸੇ ਜਦੋਂ ਅਸੀਂ ਦਿੱਤੇ ਨੇ, ਖੁਦ ਪੈਸੇ ਮੰਗੇ ਨੇ, ਹੁਣ ਆਪਾਂ ਕਹਿੰਦੇ ਹਾਂ ਕਿ ਇਸ ਇਸ ਪਲਾਂਟ ਦੀ ਲੋੜ ਹੀ ਹੈ ਨਹੀਂ ਜੀ। ਇਸ ਤੋਂ ਵੱਡਾ ਅਨਫੋਰਚੂਨੇਟ ਬਿਆਨ from the health minister of the state ਹੋ ਸਕਦਾ ਕੋਈ?
ਮੈਂ ਉਹਦਾ ਟੈਂਡਰ ਕਰਾਤਾ ਤੇ ਪੱਚੀ ਤਰੀਕ ਨੂੰ, ਕੱਲ ਨੂੰ ਉਹ ਟੈਂਡਰ ਖੁੱਲ ਜਾਣਾ ਔਰ ਮੈਂ ਮਾਨਯੋਗ ਮੈਂਬਰ ਸਾਹਿਬ ਨੂੰ ਯਕੀਨ ਦਵਾਨਾ ਕਿ ਮਾਰਚ ਦੇ ਮਹੀਨੇ ਵਿੱਚ ਉਹ ਪਲਾਂਟ ਚਲਾ ਕੇ ਆਕਸੀਜਨ ਦੇ ਦੇਵਾਂਗੇ।
ਇਸ ਵਿਚਾਲੇ ਆਮ ਆਦਮੀ ਪਾਰਟੀ ਦੇ ਵਿਧਾਇਕ ਹਰਮੀਤ ਸਿੰਘ ਪਠਾਨ ਮਾਜਰਾ ਨੇ ਸਰਕਾਰੀ ਸਕੂਲਾਂ ਨੂੰ ਬਿਜਲੀ ਫ੍ਰੀ ਦੇਣ ਦੀ ਮੰਗ ਕੀਤੀ। ਜਵਾਬ 'ਚ ਸਰਕਾਰ ਨੇ ਸਾਰੇ ਸਕੂਲਾਂ ਨੂੰ ਸੋਲਰ ਐਨਰਜੀ ਨਾਲ ਲੈਸ ਕਰਨ ਦੀ ਗੱਲ ਕਹੀ।
ਗਰੀਬਾਂ ਦੇ ਬੱਚੇ ਉਹ ਸਾਰੇ ਸਰਕਾਰੀ ਸਕੂਲਾਂ ਦੇ ਵਿੱਚ ਪੜ੍ਹਦੇ ਆ ਤੇ ਸਿਰਫ ਛੇ ਘੰਟੇ ਸਕੂਲ ਲੱਗਦਾ। ਗਰੀਬਾਂ ਦੇ ਬੱਚਿਆਂ ਨੂੰ ਪੜ੍ਹਨ ਵਾਸਤੇ ਜੇ ਛੇ ਘੰਟੇ ਬਿਜਲੀ ਫ੍ਰੀ ਦੇ ਦਾਂਗੇ ਤੇ ਮੈਨੂੰ ਨਹੀਂ ਲੱਗਦਾ ਕੋਈ ਸਰਕਾਰ ਨੂੰ ਘਾਟਾ ਪੈਂਦਾ।
Thank you.
ਸਾਡਾ ਟਾਰਗੇਟ ਹੈ ਰੀਨਿਊਏਬਲ ਐਨਰਜੀ ਡਿਪਾਰਟਮੈਂਟ ਦਾ ਕਿ ਆਉਣ ਵਾਲੇ ਦੋਵਾਂ ਸਾਲਾਂ ਦੇ ਵਿੱਚ ਇਹ ਸਾਰੇ ਦੇ ਸਾਰੇ ਉੱਨੀ ਹਜ਼ਾਰ ਇੱਕ ਸੌ ਦਸ ਸਕੂਲਾਂ ਨੂੰ ਅਸੀਂ ਸੋਲਰ ਪਾਵਰ ਦੇ ਨਾਲ ਐਨੇਬਲ ਕਰ ਦਾਂਗੇ, ਕਿਉਂਕਿ ਸਕੂਲ ਵੀ ਦਿਨ ਦੇ ਟਾਈਮ ਲੱਗਣਾ ਹੁੰਦਾ ਤੇ ਸੋਲਰ ਐਨਰਜੀ ਉਹਦੇ ਲਈ ਬੈਸਟ ਸੂਟੇਬਲ ਐਨਰਜੀ ਉਹੀ ਹੈ।
ਇਸ ਤੋਂ ਇਲਾਵਾ ਸੈਸ਼ਨ ਦੇ ਵਿੱਚ ਨੈਸ਼ਨਲ ਐਜੂਕੇਸ਼ਨ ਪਾਲਿਸੀ ਨੂੰ ਰੱਦ ਕਰਨ ਸਣੇ ਕਈ ਹੋਰ ਮੁੱਦਿਆਂ ਦੀ ਵੀ ਗੂੰਜ ਸੁਣਾਈ ਦਿੱਤੀ।
ਵੀ ਸਾਡੀ ਜਿਹੜੀ
ਤਾਂ ਸੈਸ਼ਨ ਦਾ ਕੰਮ ਹੀ ਇਹ ਹੈ ਕਿ ਲੋਕਾਂ ਦੇ ਮੁੱਦਿਆਂ ਨੂੰ ਚੁੱਕਿਆ ਜਾਵੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀਆਂ ਪਾਲਿਸੀਜ਼ ਜ਼ਰੂਰੀ ਹੁੰਦੀਆਂ ਨੇ ਉਹਨਾਂ ਨੂੰ ਉਲੀਕਿਆ ਜਾਵੇ। ਅੱਗੇ ਵਧਦੇ ਐਡਵਾਂਸ ਬੁਕਿੰਗ ਦਾ ਇੱਕ ਵਾਰ ਫਿਰ ਤੋਂ ਜ਼ਿਕਰ ਕਰਾਂਗੇ। ਐਡਵਾਂਸ ਬੁਕਿੰਗ ਦੀ ਅਜੇ ਚਰਚਾ ਚੱਲ ਰਹੀ ਹੈ, ਪਰ ਦੂਜੇ ਪਾਸੇ ਕਾਂਗਰਸ ਖੇਮੇ ਤੋਂ ਜੋ ਤਸਵੀਰ ਸਾਹਮਣੇ ਆਈ ਉਹ ਐਡਵਾਂਸ ਬੁਕਿੰਗ ਵਾਲੀ ਚਰਚਾ ਦੇ ਉੱਤੇ ਮੋਹਰ ਵੀ ਲਗਾ ਰਹੀ, ਕਿਉਂਕਿ ਕਾਂਗਰਸ ਦੇ ਵਿਧਾਇਕ ਦਲ ਦੀ ਮੀਟਿੰਗ ਦੇ ਵਿੱਚ ਆਜ਼ਾਦ ਵਿਧਾਇਕ ਰਾਣਾ ਇੰਦਰ ਪ੍ਰਤਾਪ ਸ਼ਾਮਿਲ ਸੀ। ਸਾਹਮਣੇ ਨੇਤਾ ਵਿਰੋਧੀ ਧਿਰ ਦੇ ਆਗੂ partap bajwa, ਨਾਲ ਅਰੁਣਾ ਚੌਧਰੀ ਤੇ ਬਾਜਵਾ ਦੇ ਸੱਜੇ ਪਾਸੇ ਕੁਰਸੀ ਤੇ ਰਾਣਾ ਗੁਰਜੀਤ ਨਜ਼ਰ ਆਉਂਦੇ ਨੇ, ਜਦਕਿ ਠੀਕ ਉਹਨਾਂ ਦੇ ਬਿਲਕੁਲ ਸਾਹਮਣੇ ਉਹਨਾਂ ਦੇ ਬੇਟੇ ਰਾਣਾ ਇੰਦਰ ਪ੍ਰਤਾਪ ਬੈਠੇ ਨੇ, ਜੋ ਕਿ ਇਸ ਵੇਲੇ ਕਾਂਗਰਸ ਦਾ ਹਿੱਸਾ ਨਹੀਂ। ਪਰ ਰਾਣਾ ਇੰਦਰ ਕਹਿ ਰਹੇ ਨੇ ਕਿ ਉਹ ਵਿਚਾਰਾਂ ਤੋਂ ਕਾਂਗਰਸੀ ਨੇ, ਸਹੀ ਸਮਾਂ ਆਉਣ ਤੇ ਪਾਰਟੀ ਜੁਆਇਨ ਕਰ ਲੈਣਗੇ।
ਕਦੋਂ ਤੱਕ ਤੁਸੀਂ ਅਫੀਸ਼ੀਅਲ ਤੌਰ ਤੇ ਸ਼ਾਮਲ ਹੋ ਜਾਓਗੇ? ਤੁਹਾਡਾ ਮੰਨਣਾ ਹੈ ਕਾਂਗਰਸ ਆਉਣ ਦਾ?
ਮੈਂ ਹੈ ਹੀ ਕਾਂਗਰਸੀ ਆ, ਜੋ ਸਹੀ ਸਮੇਂ ਆਊਗਾ ਉਦੋਂ ਹੋ ਜਾਣਾ।
ਜਦੋਂ ਰਾਣਾ ਗੁਰਜੀਤ ਸਿੰਘ ਨੂੰ ਇਸ ਬਾਰੇ ਸਵਾਲ ਹੋਇਆ ਤਾਂ ਉਹਨਾਂ ਨੇ ਕਿਹਾ ਕਿ ਬੇਸ਼ੱਕ ਚਾਚੇ ਨੇ ਭਤੀਜੇ ਨੂੰ ਟਿਕਟ ਨਹੀਂ ਦਿੱਤੀ, ਪਰ ਚਾਹ ਪੀਣ 'ਚ ਤਾਂ ਕੋਈ ਹਰਜ਼ ਨਹੀਂ।
ਚਾਚੇ ਨਾਲ ਚਾਹ ਪੀਣ ਤਾਂ ਕੋਈ ਹਰਜ ਨਹੀਂ।
ਨਹੀਂ, ਵਿਰੋਧੀ ਧਿਰ ਦੀ
ਚਾਚਾ ਵਿਰੋਧੀ ਕਿੱਦਾਂ ਹੋ ਜਾਊ?
ਨਹੀਂ, ਵਿਰੋਧੀ ਧਿਰ ਦੀ ਮੀਟਿੰਗ ਸੀ।
ਚਲੋ ਚਾਚੇ ਤੋਂ ਟਿਕਟ ਮੰਗੀ, ਚਾਚੇ ਨੇ ਨਹੀਂ ਦਿੱਤੀ, ਜਾਂ ਟਿਕਟ ਮੰਗ ਲਈ ਤੇ ਕਾਂਗਰਸ ਹੀ ਆ। ਜੇ ਆਮ ਆਦਮੀ ਪਾਰਟੀ ਤੋਂ ਟਿਕਟ ਮੰਗਦਾ, ਇਹ ਆਮ ਆਦਮੀ ਪਾਰਟੀ ਵਾਲਾ ਹੁੰਦਾ।
ਚਾਚੇ ਨੇ ਟਿਕਟ ਨਹੀਂ ਦਿੱਤੀ, ਚਾਚੇ ਨੇ ਚਾਹ ਪਿਲਾਤੀ।
ਚਾਚੇ ਨੇ ਚਾਹ ਪਿਲਾਤੀ।
ਬਹਿਰਹਾਲ ਕਾਂਗਰਸ ਦੀ ਚਾਚੇ ਭਤੀਜੇ ਵਾਲੀ ਇਸ ਸਿਆਸਤ ਦੇ ਖੂਬ ਚਰਚੇ ਨੇ ਤੇ ਇਸ ਨੂੰ ਐਡਵਾਂਸ ਬੁਕਿੰਗ ਦੇ ਨਾਲ ਵੀ ਜੋੜ ਕੇ ਦੇਖਿਆ ਜਾ ਰਿਹਾ ਹੈ। ਕਹਿ ਰਹੇ ਐਡਵਾਂਸ ਬੁਕਿੰਗ ਵਾਲਾ ਦਾਅਵਾ ਕਈ ਕਾਂਗਰਸੀਆਂ ਨੂੰ ਅਨਕੰਫਰਟੇਬਲ ਕਰ ਰਿਹਾ ਹੋਏਗਾ, ਖਾਸ ਤੌਰ ਤੇ ਨਵਤੇਜ ਚੀਮਾ ਨੂੰ, ਜਿਨ੍ਹਾਂ ਨੂੰ ਪਿਛਲੀ ਵਾਰ ਟਿਕਟ ਮਿਲੀ ਸੀ ਕਪੂਰਥਲਾ ਜ਼ਿਲ੍ਹੇ ਦੇ ਵਿੱਚੋਂ ਸੁਲਤਾਨਪੁਰ ਲੋਧੀ ਤੋਂ, ਪਰ ਉਹ ਜਿੱਤ ਹਾਸਲ ਨਹੀਂ ਕਰ ਸਕੇ ਸੀ। ਰਾਣਾ ਇੰਦਰ ਪ੍ਰਤਾਪ ਆਜ਼ਾਦ ਜਿੱਤ ਗਏ ਸੀ। ਤਾਂ ਹੁਣ ਇਹ ਜਿਹੜੀ ਐਡਵਾਂਸ ਬੁਕਿੰਗ ਹੈ ਕਿ ਉਸ ਸੀਟ ਦੇ ਲਈ ਹੋ ਗਈ, ਖੈਰ ਇਹ ਸਮਾਂ ਦੱਸੇਗਾ। ਪਰ ਜਦੋਂ ਐਡਵਾਂਸ ਬੁਕਿੰਗ ਦੀ ਚਰਚਾ ਹੋਵੇ, ਮੀਟਿੰਗਾਂ ਹੋਣ, ਆਜ਼ਾਦ ਵਿਧਾਇਕ ਆ ਕੇ ਐਲਓਪੀ ਦੇ ਨਾਲ ਬੈਠ ਕੇ ਚਾਹ ਪੀਣ, ਚਾਚਾ ਕਹਿਣ, ਫਿਰ ਫਰਕ ਤਾਂ ਪੈਂਦਾ। ਹੁਣ ਅੱਗੇ ਵਧਦੇ ਹਾਂ। ਦਿੱਲੀ ਦੇ ਵਿੱਚ ਤਸਵੀਰ ਵਿਵਾਦ ਦੇ ਉੱਤੇ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ। ਤਸਵੀਰ ਵਿਵਾਦ ਦਿੱਲੀ ਦੇ ਵਿੱਚ ਨਜ਼ਰ ਆਈ ਹੈ। ਜੀ ਹਾਂ, bjp ਨੇ ਇੱਕ ਫੋਟੋ ਜਾਰੀ ਕੀਤੀ ਹੈ, ਉਸ ਦਾ ਰੁਖ ਕਰਦੇ ਹਾਂ। ਡਾਕਟਰ ਭੀਮ ਰਾਓ ਅੰਬੇਡਕਰ ਤੇ ਸ਼ਹੀਦ ਭਗਤ ਸਿੰਘ ਦੀ ਫੋਟੋ ਨਹੀਂ ਹਟਾਈ ਗਈ, ਇਹ bjp ਦਾ ਦਾਅਵਾ ਹੈ ਤੇ ਇਹ ਜ਼ਰੂਰ ਕਿਹਾ ਗਿਆ ਕਿ ਫੋਟੋਆਂ ਦੀ ਥਾਂ ਬਦਲ ਦਿੱਤੀ ਗਈ ਹੈ। ਆਮ ਆਦਮੀ ਪਾਰਟੀ ਨੇ bjp ਤੇ ਇਲਜ਼ਾਮ ਲਗਾਏ ਸਨ ਕਿ ਸੀਐਮ ਦਫ਼ਤਰ ਦੇ ਵਿੱਚੋਂ ਡਾਕਟਰ ਅੰਬੇਡਕਰ ਤੇ ਸ਼ਹੀਦ ਆਜ਼ਮ ਭਗਤ ਸਿੰਘ ਦੀ ਤਸਵੀਰ ਹਟਾਈ ਗਈ ਹੈ। ਆਮ ਆਦਮੀ ਪਾਰਟੀ ਇਲਜ਼ਾਮ ਲਗਾ ਰਹੀ ਸੀ, bjp ਨੇ ਇੱਕ ਹੋਰ ਤਸਵੀਰ ਜਾਰੀ ਕਰ ਦਿੱਤੀ ਜਿਸ ਦੇ ਵਿੱਚ ਦਾਅਵਾ ਕੀਤਾ ਗਿਆ ਕਿ ਫੋਟੋ ਹਟਾਈ ਨਹੀਂ ਗਈ, ਸਿਰਫ ਥਾਂ ਬਦਲੀ ਗਈ ਹੈ। ਔਰ ਖੈਰ ਸਿਆਸਤ ਇਸ ਦੇ ਉੱਤੇ ਖੂਬ ਹੁੰਦੀ ਨਜ਼ਰ ਆ। ਵਿਰੋਧੀ ਧਿਰ ਦੀ ਆਗੂ ਆਤਿਸ਼ੀ ਨੇ ਇਲਜ਼ਾਮ ਲਗਾਇਆ ਕਿ ਦਿੱਲੀ 'ਚ bjp ਦੇ ਸੱਤਾ ਦੇ ਵਿੱਚ ਆਉਂਦੇ ਹੀ ਸੀਐਮ ਆਫਿਸ ਤੋਂ ਬਾਬਾ ਸਾਹਿਬ ਅੰਬੇਡਕਰ ਅਤੇ ਸ਼ਹੀਦ ਭਗਤ ਸਿੰਘ ਦੀਆਂ ਤਸਵੀਰਾਂ ਹਟਾ ਦਿੱਤੀਆਂ ਗਈਆਂ ਨੇ। bjp ਦੀ ਮਾਨਸਿਕਤਾ ਸਿੱਖ ਅਤੇ ਦਲਿਤ ਵਿਰੋਧੀ ਹੈ।
बाबा साहब भीमराव अंबेडकर की तस्वीर हटा दी गई है, शहीद आजम भगत सिंह की तस्वीर हटा दी गई है और यह दिखाता है कि भारतीय जनता पार्टी एक दलित विरोधी पार्टी है।
ਆਤਿਸ਼ੀ ਦੇ ਇਲਜ਼ਾਮਾਂ ਦੇ ਉੱਤੇ ਸੀਐਮ ਰੇਖਾ ਗੁਪਤਾ ਨੇ ਆਮ ਆਦਮੀ ਪਾਰਟੀ ਨੂੰ ਕਰੜੇ ਹੱਥੀਂ ਲਿਆ।
भ्रष्टाचार को, अपनी कारगुजारियों को बाबा साहब के पीछे, आदरणीय हमारे शहीद भगत सिंह जी के पीछे छिपाने का ये इनका प्रपंच है।
ਇਸ ਦੇ ਨਾਲ ਹੀ ਸਦਨ ਦੇ ਵਿੱਚ ਵਿਰੋਧੀ ਧਿਰ ਦੇ ਵੱਲੋਂ ਮਹਿਲਾਵਾਂ ਨੂੰ ਪੱਚੀ ਸੌ ਰੁਪਏ ਦੇਣ ਦੇ bjp ਦੇ ਵਾਅਦੇ ਤੇ ਹੰਗਾਮਾ ਹੋਇਆ। ਇਸ ਤੋਂ ਪਹਿਲਾਂ ਐਲਜੀ ਵੀਕੇ ਸਕਸੇਨਾ ਨੇ ਪ੍ਰੋਟੀਮ ਸਪੀਕਰ ਅਰਵਿੰਦਰ ਸਿੰਘ ਲਵਲੀ ਨੂੰ ਸਹੁੰ ਚੁਕਾਈ। ਇਸ ਤੋਂ ਬਾਅਦ ਪ੍ਰੋਟੀਮ ਸਪੀਕਰ ਨੇ ਸਭ ਤੋਂ ਪਹਿਲਾਂ ਮੁੱਖ ਮੰਤਰੀ ਰੇਖਾ ਗੁਪਤਾ ਅਤੇ ਉਹਨਾਂ ਤੋਂ ਬਾਅਦ ਹੋਰ ਵਿਧਾਇਕਾਂ ਨੂੰ ਸਹੁੰ ਚੁਕਾਈ।
ਤਾਂ ਤਸਵੀਰ ਦੇ ਉੱਤੇ ਖੂਬ ਬਵਾਲ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ। ਖੈਰ, ਇਹ ਵੀ ਤੁਹਾਨੂੰ ਦੱਸ ਦਈਏ ਕਿ ਜਿਸ ਥਾਂ ਦੇ ਉੱਤੇ ਤਸਵੀਰ ਲੱਗੀ ਹੋਈ ਸੀ ਭੀਮ ਰਾਓ ਅੰਬੇਡਕਰ ਜੀ ਤੇ ਸ਼ਹੀਦ ਆਜ਼ਮ ਭਗਤ ਸਿੰਘ ਦੀ, ਉਸ ਥਾਂ ਦੇ ਉੱਤੇ ਹੁਣ ਤਸਵੀਰ ਦੇਸ਼ ਦੀ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਔਰ ਰਾਸ਼ਟਰਪਿਤਾ ਜਿਨ੍ਹਾਂ ਨੂੰ ਕਿਹਾ ਜਾਂਦਾ ਹੈ ਮਹਾਤਮਾ ਗਾਂਧੀ ਔਰ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਇਹ ਤਿੰਨਾਂ ਦੀ ਤਸਵੀਰ ਲੱਗੀ ਹੋਈ ਹੈ। ਹਾਂ, bjp ਨੇ ਇੱਕ ਹੋਰ ਤਸਵੀਰ ਜਾਰੀ ਕਰ ਦਿੱਤੀ ਸੀਐਮ ਹਾਊਸ ਦੀ, ਜਿਸ ਦੇ ਵਿੱਚ ਸ਼ਹੀਦ ਆਜ਼ਮ ਭਗਤ ਸਿੰਘ ਤੇ ਡਾਕਟਰ ਭੀਮ ਰਾਓ ਅੰਬੇਡਕਰ ਦੀ ਵੀ ਫੋਟੋ ਲੱਗੀ ਹੋਈ ਨਜ਼ਰ ਆ ਰਹੀ ਹੈ। ਅਗਲੀ ਖਬਰ ਦਾ ਰੁਖ ਕਰਦੇ ਹਾਂ ਤੇ ਨਸ਼ੇ ਨਾਲ ਜੁੜੀ ਹੋਈ ਖਬਰ ਹੈ। ਨਸ਼ੇ ਦੀ ਰੋਕਥਾਮ ਦੇ ਲਈ ਪੰਜਾਬ ਸਰਕਾਰ ਦੇ ਵੱਲੋਂ ਵੱਡਾ ਕਦਮ ਚੁੱਕਿਆ ਗਿਆ। ਪੰਜਾਬ ਦੇ ਵਿੱਚ ਨਸ਼ਾ ਛੁਡਾਊ ਕੇਂਦਰਾਂ ਦੀ ਜਾਂਚ ਹੋਵੇਗੀ। ਸਾਰੇ ਡੀਸੀ, ਡੀਜੀਪੀ ਤੇ ਸਿਹਤ ਡਾਇਰੈਕਟਰਸ ਨੂੰ ਆਦੇਸ਼ ਜਾਰੀ ਕੀਤੇ ਗਏ ਨੇ। ਮੁੱਖ ਸਕੱਤਰ ਪੰਜਾਬ ਨੇ ਹੁਕਮ ਜਾਰੀ ਕੀਤੇ ਨੇ ਕਿ ਪੰਜਾਬ ਦੇ ਵਿੱਚ ਜਿੰਨੇ ਵੀ ਇਹ ਸਾਰੇ ਸੈਂਟਰਸ ਨੇ ਜਿੱਥੇ ਨਸ਼ਾ ਮੁਕਤ ਕਰਵਾਇਆ ਜਾਂਦਾ ਹੈ ਜਾਂ ਨਸ਼ਾ ਮੁਕਤੀ ਦੀ ਮੁਹਿੰਮ ਚੱਲਦੀ ਹੈ, ਉਹਨਾਂ ਦੀ ਜਾਂਚ ਕੀਤੀ ਜਾਵੇ। ਇਹਨਾਂ ਕੇਂਦਰਾਂ ਬਾਰੇ ਜ਼ਿਲ੍ਹਾ ਡੀਸੀ ਸਕੱਤਰ ਨੂੰ ਡਿਟੇਲ ਭੇਜੀ ਜਾਵੇ।